ਵਾਹਿਗੁਰੂ ਵਾਹਿਗੁਰੂ ਜਪਦੇ ਵਾਹਿਗੁਰੂ ਚ ਲੀਨ ਹੋ ਗਏ। ਅੱਜ ਉਹਨਾਂ ਦਾ ਸਰੀਰ ਪਿਆ ਮਾਤਾ ਗੁਜਰੀ ਸਾਹਿਬ ਦਾ, ਪਰਿਵਾਰ ਦਾ ਕੋਈ ਮੈਂਬਰ ਕੋਲ ਨਹੀਂ, ਮੋਢਾ ਦੇ ਦੇਵੇ ਅਰਥੀ ਨੂੰ। 4 ਮਜ਼ਦੂਰ ਕਿਰਾਏ ਤੇ ਬੁਲਾਏ ਸੀ, ਜਿਹਨੇ ਸਾਰੇ ਦੇਸ਼ ਦੇ ਵਾਸਤੇ ਥੰਮ ਬਣ ਕੇ ਕੰਮ ਕੀਤਾ ਮਾਤਾ ਨੇ। ਉਹਦੇ ਆਪਣੇ ਸਰੀਰ ਲਈ ਜੋਤੀ ਸਰੂਪ ਤੱਕ, ਗੁਰਦੁਆਰਾ ਸਾਹਿਬ ਤੱਕ 4 ਮਜ਼ਦੂਰ ਲੈ ਕੇ ਗਏ ਕੰਧਿਆਂ ਤੇ। ਸਾਧ ਸੰਗਤ ਮਹਾਰਾਜ ਦੇ ਪਰਿਵਾਰ ਚੋਂ ਕੋਈ ਨਹੀਂ, ਪਿਆਰ ਵਾਲਿਆਂ ਨੇ, ਸ਼ਰਧਾ ਵਾਲਿਆਂ ਨੇ ਜ਼ਮੀਨ ਖਰੀਦੀ ਖੜੀਆਂ ਮੋਹਰਾਂ ਕਰਕੇ। ਅੱਜ ਉਹਨਾਂ ਨੂੰ ਵੀ ਸਜਦੇ ਹੋ ਰਹੇ ਨੇ, ਉਹਨਾਂ ਨੂੰ ਵੀ ਯਾਦ ਕੀਤਾ ਜਾਂਦਾ ਹੈ। ਟੋਡਰਮਲ, ਦੀਵਾਨ ਟੋਡਰਮਲ ਸਾਹਿਬ ਸੰਸਕਾਰ ਹੋਏ। ਅੱਜ ਤੱਕ ਦੁਨੀਆ ਉਸ ਪਵਿੱਤਰ ਧਰਤੀ ਦੇ ਉੱਤੇ ਜਾ ਕੇ ਨਮਨ ਕਰਦੀ ਹੈ, ਕਿਉਂਕਿ ਰੱਬ ਵਿੱਚ ਅਭੇਦ ਹੋਇਆਂ ਨੇ ਸ਼ਹਾਦਤਾਂ ਦਿੱਤੀਆਂ ਨੇ। ਗਿਆਨੀ ਜੀ ਦੱਸਦੇ ਸਨ, ਸੰਤ ਗਿਆਨੀ ਜਿਹੜੇ ਆਏ ਸੀ ਦਮਦਮੇ ਟਕਸਾਲ ਵਾਲੇ, ਕਹਿੰਦੇ ਉਹ ਭਗਤ ਵੀ ਸਨ, ਉਹ ਦਾਤੇ ਵੀ ਸਨ, ਉਹ ਸੂਰਮੇ ਵੀ ਸਨ। ਇਹ ਗੱਲ ਸੱਤ ਹੈ। ਆਪ ਜੀ ਨੇ ਬੜੇ ਪਿਆਰ ਨਾਲ ਸਰਵਣ ਕੀਤਾ। ਸਮਾਂ ਉੱਤੋਂ ਦੀ ਚੱਲਿਆ ਗਿਆ। ਕੋਈ ਆਣ ਮਿਲਾਵੇ ਮੇਰਾ ਪ੍ਰੀਤਮ ਪਿਆਰਾ। ਅੱਜ ਪ੍ਰੀਤਮ ਪਿਆਰੇ ਨੂੰ ਮਿਲੇ ਆ, ਕਿਸੇ ਨੇ ਆਣ ਕੇ ਮਿਲਾਤਾ ਆਪਾਂ ਸਾਰਿਆਂ ਨੂੰ, ਨਹੀਂ ਤਾਂ ਆਪਾਂ ਨੇ ਘਰਾਂ 'ਚ ਬੈਠੇ ਹੋਣਾ ਸੀ ਨਾ, ਆਪਾਂ ਨੇ ਇੱਥੇ ਕਿੱਥੋਂ ਆਉਣਾ ਸੀ। ਆਪਾਂ ਨੂੰ ਸੁਨੇਹਾ ਦਿੱਤਾ ਅਗਲੇ ਨੇ ਪਿਆਰ ਨਾਲ ਵੀ ਆਇਓ, ਕੀਰਤਨ ਸੁਣਿਓ, ਪ੍ਰੀਤਮ ਪਿਆਰੇ ਨਾਲ ਜੁੜ ਜਿਓ। ਕਲਗੀਧਰ ਮਹਾਰਾਜ ਪ੍ਰੀਤਮ ਪਿਆਰਾ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਪ੍ਰੀਤਮ ਪਿਆਰਾ ਹੈ। ਉਹਦੇ ਵਿੱਚ ਮਿਲੇ ਹੋਏ, ਉਹਦੇ ਵਿੱਚ ਅਭੇਦ ਹੋਏ ਹੋਏ ਸਾਹਿਬਜ਼ਾਦੇ ਮਾਤਾ ਜੀ ਸਾਹਿਬ ਉਹ ਪ੍ਰੀਤਮ ਪਿਆਰੇ ਨੇ, ਉਹਨਾਂ ਦੀ ਯਾਦ ਵਿੱਚ ਜੁੜੇ ਆ। ਮਿਲਾਇਆ ਕੀਨੇ? ਜੋੜਨਹਾਰਾ ਸੰਤ ਨਾਨਕ ਪਾਦਰ ਪਧਰੋ। ਨਹੀਂ ਤਾਂ ਆਪਾਂ ਤਾਂ ਦਸੰਬਰ 'ਚ ਮਨਾ ਲੈਂਦੇ ਹਾਂ, 25, 26, 27 ਨੂੰ ਸਭਾ ਜਾਇਆ ਜੀ, ਸਭਾ ਜਾਇਆ, ਮੁੜ ਕੇ ਕਿਹੜਾ ਯਾਦ ਕਰਦਾ, ਅਗਲੇ ਸਾਲ ਤੇ ਗੱਲ ਚਲੀ ਜਾਂਦੀ ਹੈ। ਇਹ ਸੰਤ ਮਾਤਾ ਰਜਿੰਦਰ ਕੌਰ ਜੀ ਜਿਹੜੇ ਆਪ ਵੀ ਜੁੜੇ ਹੋਏ ਨੇ, ਮਹਾਂਪੁਰਖਾਂ ਨਾਲ ਜੁੜੇ ਸਨ। ਮਹਾਂਪੁਰਖ ਵੀ ਉਹ, ਉਹਨਾਂ ਦੀ ਇੱਕ ਧਾਰਨਾ ਮੈਨੂੰ ਬੜੀ ਯਾਦ ਆਉਂਦੀ ਹੈ ਸੰਤ ਨਰਾਇਣ ਸਿੰਘ ਮੋਨੀ ਜੀਆਂ ਦੀ। ਉਹ ਕਹਿੰਦੇ ਹਰਦਮ ਰਹਿੰਦੀ ਦਿਲਾਂ ਵਿੱਚ ਵੱਜਦੀ ਤੇਰੀ ਤਾਰ ਸੱਜਣ। ਹਰਦਮ ਨਾਲੇ ਸੰਤਾਂ ਦੇ ਦਿਲ 'ਚ ਵੱਜਦੀ, ਉੱਥੇ ਹੀ ਉਹਨਾਂ ਨੇ ਸਥਾਨ ਵੀ ਉੱਥੇ ਹੀ ਬਣਾ ਲਿਆ ਫਤਿਹਗੜ੍ਹ ਸਾਹਿਬ। ਉਹਨਾਂ ਨੂੰ ਹਰ ਵਕਤ ਯਾਦ ਆਉਂਦੇ ਸੀ, ਹਰ ਵਕਤ। ਜਿਹੜੇ ਉਹਨਾਂ ਦੇ ਪਿਆਰੇ ਨੇ ਉਹਨਾਂ ਨੂੰ ਵੀ ਯਾਦ ਆਉਂਦੇ ਨੇ, ਤੇ ਸਾਨੂੰ ਵੀ ਮਿਲਾਤਾ ਉਹਨਾਂ ਨੇ ਅੱਜ, ਬੜੀ ਕਿਰਪਾ ਹੋਈ ਹੈ। ਇਹ ਭਾਈ ਸਾਹਿਬ ਦਾ ਸਾਊਂਡ ਵੀ ਵਧੀਆ ਚੱਲਿਆ, ਨਹੀਂ ਤਾਂ 50% ਤਾਂ ਬੋਲਣ ਵਾਲੇ 'ਤੇ ਡਿਪੈਂਡ ਕਰਦਾ ਹੁੰਦਾ, ਜਿਹਨੇ ਗਾਉਣਾ ਔਰ ਬੋਲਣਾ ਹੁੰਦਾ, 50% ਸਾਊਂਡ 'ਤੇ। ਇਹ ਵਧੀਆ ਇਹਨੇ ਸੁਣਾਤਾ, ਇਹਦਾ ਵੀ ਧੰਨਵਾਦ ਹੈ। ਔਰ ਰਾਣਾ ਜੀ ਬੜੇ ਪਿਆਰ ਕਰਦੇ ਨੇ ਸਾਨੂੰ, ਬੜੇ ਬੜੇ ਜਥਿਆਂ ਨੂੰ ਜਾਣਦੇ ਨੇ ਇਹ, ਪਰ ਪਤਾ ਨਹੀਂ ਇਹਨਾਂ ਨੇ ਸਾਨੂੰ ਨਵਾਜਤਾ, ਅੱਜ ਸਾਨੂੰ ਬੁਲਾ ਲਿਆ। ਅਸੀਂ ਸੰਗਤ ਦੇ ਜੋੜੇ ਝਾੜ ਝਾੜ ਕੇ ਸੰਗਤ ਦੀ ਸੇਵਾ ਕਰ, ਮਹਾਰਾਜ ਨੇ ਸਾਨੂੰ ਗੋਦ 'ਚ ਬਿਠਾ ਲਿਆ, ਬੜੀ ਕਿਰਪਾ ਕੀਤੀ ਆ ਮਹਾਰਾਜ ਨੇ। ਸੰਗਤਾਂ ਦਾ ਬੜਾ ਧੰਨਵਾਦ। ਇੰਨਾ ਖੁੱਲ੍ਹਾ ਸਮਾਂ ਅੱਜ ਕੱਲ੍ਹ ਨਹੀਂ ਕੋਈ ਬਹਿੰਦਾ। ਪਹਿਲੇ ਜ਼ਮਾਨਿਆਂ 'ਚ ਜਾਂ ਮੋਬਾਇਲ ਨਹੀਂ ਸੀ ਹੁੰਦੇ, ਦੀਵਾਨ ਲੱਗਦੇ ਹੁੰਦੇ ਸੀ ਖੇਤਾਂ ਦੇ ਵਿੱਚ, ਪੱਤੀ ਵਿਛਾ ਕੇ ਗੰਨੇ ਦੀ ਜਾਂ ਪਰਾਲੀ ਵਿਛਾ ਕੇ ਸੰਗਤਾਂ ਨੇ ਬਹਿ ਜਾਣਾ 4-4 ਘੰਟੇ, 5-5 ਘੰਟੇ, ਮੋਬਾਇਲ ਹੀ ਨਹੀਂ ਸੀ।
ਹੁਣ ਤਾਂ ਔਖਾ ਹੈ, ਹੁਣ ਨਹੀਂ ਕੋਈ ਬਹਿੰਦਾ, ਘੰਟਾ ਵੀ ਨਹੀਂ ਬਹਿੰਦਾ। ਤੁਸੀਂ ਬੈਠੇ ਹੋ, ਤੁਹਾਡਾ ਬੜਾ ਧੰਨਵਾਦ, ਮਹਾਰਾਜ ਦੀ ਬੜੀ ਕਿਰਪਾ ਹੈ। ਸੱਚੇ ਪਾਤਸ਼ਾਹ ਦੇ ਚਰਨਾਂ 'ਚ ਮੈਂ ਬੇਨਤੀ ਕਰਦਾ, ਆਪਣੇ ਵੱਲੋਂ ਅਰਦਾਸ ਕਰਦਾ ਵੀ ਮਹਾਰਾਜ ਜਿਹੜੀ ਸੰਗਤ ਨੇ ਹਾਜ਼ਰੀ ਲਾਈ ਹੈ, ਕਿਰਪਾ ਕਰਕੇ ਇਹਨਾਂ ਨੂੰ ਗ੍ਰੇਸ ਮਾਰਕਿੰਗ ਦੇ ਕੇ ਪਾਸ ਕਰ ਦਿਓ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਗ੍ਰੇਸ ਮਾਰਕਿੰਗ ਪਤਾ ਕੀ ਹੁੰਦੀ ਹੈ? ਜਦ ਪੇਪਰ ਹੁੰਦੇ ਨੇ ਨਿਆਣਿਆਂ ਦੇ, 100 ਚੋਂ 33 ਲੈ ਕੇ ਪਾਸ ਹੋਣਾ ਹੁੰਦਾ। ਕਈ ਨਿਆਣਿਆਂ ਦੇ 30 ਆਉਂਦੇ ਨੇ ਜਾਂ 25। ਉਹ ਫਿਰ ਪ੍ਰਿੰਸੀਪਲ ਕਹਿੰਦਾ, ਜਿਹੜਾ ਵੱਡਾ ਹੁੰਦਾ ਅਫਸਰ, ਵੀ ਚੱਲ ਮਿਹਨਤ ਤਾਂ ਕੀਤੀ ਹੈ, ਕਾਹਨੂੰ ਸਾਲ ਡੋਬਣਾ ਇਹਦਾ, ਖਰਾਬ ਕਰਨਾ, 5 ਨੰਬਰ ਗ੍ਰੇਸ ਦੇ ਕੇ ਇਹਨੂੰ ਲਾ ਕੇ ਪਾਸ ਕਰ ਦਿਓ। ਮਹਾਰਾਜ ਸੱਚੇ ਪਾਤਸ਼ਾਹ, ਨਾ ਸਾਡਾ ਜਪ ਹੈ, ਨਾ ਤਪ ਹੈ, ਨਾ ਸੇਵਾ ਇੰਨੀ। ਜਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧ ਨਾ ਜਾਣਿਆ ਹਰ ਰਾਇਆ। ਅਸੀਂ ਨਹੀਂ ਜਾਣਦੇ ਕੁਛ ਵੀ। ਕਹੋ ਨਾਨਕ ਹਮ ਨੀਚ ਕਰਮਾ, ਸਾਰਾ ਦਿਨ ਤਾਂ ਦੁਨੀਆ 'ਚ ਲੱਗੇ ਰਹਿੰਦੇ ਹਾਂ ਅਸੀਂ, ਨੀਚ ਕਰਮ ਨੇ ਸਾਡੇ। ਇਹ ਨੀਚ ਕਰਮ ਪ੍ਰਭ ਮੇਰੇ, ਕਹੇ ਨਾ ਜਾਣੀ ਔਗਣ ਮੇਰੇ। ਸੱਚੇ ਪਾਤਸ਼ਾਹ, ਅਸੀਂ ਨੀਚ ਤੇਰੇ ਚਰਨਾਂ 'ਚ ਸਿਰ ਰੱਖਦੇ ਹਾਂ। ਸ਼ਰਨ ਪਰੇ ਕੀ ਰਾਖੋ ਸਰਮ, ਅਸੀਂ ਸ਼ਰਨ 'ਚ ਆ ਗਏ ਹਾਂ ਤੁਹਾਡੀ ਜੀ, ਸਾਡੀ ਇੱਜ਼ਤ ਰੱਖ ਲਓ, ਲਾਜ ਰੱਖ ਲਓ ਸੱਚੇ ਪਾਤਸ਼ਾਹ। ਜਿਹੜਾ ਤੁਹਾਡੇ ਦਰ ਘਰ ਦਾ ਗਿਆਨ ਹੈ ਉਹ ਸਾਨੂੰ ਬਖਸ਼ ਦਿਓ, ਸਾਨੂੰ ਚੱਜ ਨਹੀਂ ਆ ਮਹਾਰਾਜ ਸਾਨੂੰ। ਮਹਾਰਾਜ ਗ੍ਰੇਸ ਮਾਰਕਿੰਗ ਦੇ ਕੇ ਪਾਸ ਕਰ ਦੇਣਗੇ। ਕਹਿੰਦੇ ਨੇ ਨਾ ਭਈ ਪ੍ਰਾਪਤ ਮਨੁੱਖ ਦੇਹੁਰੀਆ, ਤੁਹਾਨੂੰ ਮਨੁੱਖ ਦਾ ਸਰੀਰ ਮਿਲਿਆ। ਮਹਾਰਾਜ ਕਹਿੰਦੇ ਗੋਬਿੰਦ ਮਿਲਣ ਕੀ ਹੈ ਤੇਰੀ ਵਰੀਆ, ਵਾਹਿਗੁਰੂ ਨੂੰ ਮਿਲਣ ਦੀ ਵਾਰੀ ਹੈ। ਆਪਾਂ ਨੂੰ ਪਤਾ ਹੀ ਨਹੀਂ ਵੀ ਵਿਛੜੇ ਹੋਏ ਆ, ਅੰਦਰ ਤੜਫੇ ਨਹੀਂ ਆਪਾਂ ਨੂੰ। ਹਾਂ, ਜੇ ਮੁੰਡਾ ਵਿਛੜ ਜਾਵੇ ਆਪਾਂ ਤੜਫਦੇ ਹਾਂ ਵੀ ਆਇਆ ਹੀ ਨਹੀਂ, ਰਾਤ ਹੋ ਗਈ, ਖਬਰ ਕਿੱਥੇ ਹੈ, ਦੋਸਤਾਂ ਨੂੰ ਫੋਨ ਕਰਦੇ ਆ ਉਹਦਿਆਂ ਨੂੰ। ਪਰ ਆਪਾਂ ਨੂੰ ਇਹ ਨਹੀਂ ਵੀ ਵਾਹਿਗੁਰੂ ਨਾਲੋਂ ਅਸੀਂ ਵਿਛੜੇ ਹਾਂ। ਵਾਹਿਗੁਰੂ ਜੀ, ਸਾਡਾ ਜਪ ਤਪ ਨਾ ਕੋਈ ਦੇਖਿਓ। ਜੇ ਤੁਸੀਂ ਲੇਖੇ ਕਰਨ ਲੱਗ ਗਏ ਨਾ, ਹਿਸਾਬ ਕਿਤਾਬ ਨੂੰ ਲੇਖਾ ਕਹਿੰਦੇ ਨੇ, ਲੇਖੈ ਕਤੈ ਨਾ ਛੁੱਟੀਐ, ਅਸੀਂ ਨਹੀਂ ਛੁੱਟਣਾ ਫਿਰ। ਖਿਨ ਖਿਨ ਭੁੱਲਣ ਹਾਰ, ਅਸੀਂ ਤਾਂ ਇੱਕ ਇੱਕ ਸਾਹ ਨਾਲ ਤੈਨੂੰ ਭੁੱਲਦੇ ਰਹੇ ਹਾਂ। ਇੱਕ ਇੱਕ ਸਾਹ ਦੁਨੀਆ ਦੇ ਲੇਖੇ ਲਾਤਾ ਸੀ ਤਾਂ ਤੇਰੇ ਲੇਖੇ ਤਾਂ ਲਾਇਆ ਹੀ ਨਹੀਂ। ਬਖਸ਼ਣਹਾਰ ਬਖਸ਼ ਲੈ ਨਾਨਕ ਪਾਰ ਉਤਾਰ, ਸਾਨੂੰ ਤਾਂ ਗ੍ਰੇਸ ਮਾਰਕਿੰਗ ਦੇ ਕੇ ਪਾਸ ਕਰ ਦਿਓ ਮਹਾਰਾਜ। ਪੜੋ ਪਿਆਰ ਨਾਲ, ਸਾਡਾ ਜੀਵਨ ਹੈ, ਤੁਹਾਡੇ ਲੇਖੇ ਲੱਗ ਜਾਵੇ। ਆਨੰਦ ਸਾਹਿਬ ਪੜਾਂਗੇ, ਆ ਸ਼ਬਦ ਪੜ੍ਹ ਲਓ। ਲੇਖੇ ਵਿੱਚ ਲਾ ਲਓ ਜੀ ਜਨਮ ਤੁਮਾਰੇ ਲੇਖੇ, ਲੇਖੇ ਵਿੱਚ ਲਾ ਲਓ ਜੀ ਜਨਮ ਤੁਮਾਰੇ ਲੇਖੇ।
ਲੇਖੇ ਵਿੱਚ ਲਾਓ
ਹਾਂ,
ਲੇਖੇ ਵਿੱਚ ਲਾ ਲਓ ਜੀ ਜਨਮ ਤੁਮਾਰੇ,
ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ।
ਜਨਮਾਂ ਚ ਪਾਏ ਲੇਖੇ, ਉਹ ਜਨਮਾਂ ਚ ਲਾਏ ਲੇਖੇ।
ਲੇਖੇ ਵਿੱਚ ਲਾ ਲੋ ਜੀ ਜਨਮ ਤੁਮਾਰੇ, ਲੇਖੇ ਵਿੱਚ ਲਾ ਲੋ ਜੀ ਜਨਮ ਤੁਮਾਰੇ ਲੇਖੇ।
ਲੇਖੇ ਵਿੱਚ ਲਾਓ ਜੀ ਜਨਮ, ਲੇਖੇ ਵਿੱਚ ਲਾਓ ਜੀ ਜਨਮ ਤੁਮਾਰੇ, ਜਨਮ ਤੁਮਾਰੇ ਲੇਖੇ।
ਚਲੋ ਹੁਣ ਭੁੱਲ ਚੁੱਕ ਮਾਫ ਕਰ ਦਿਓ, ਚਮੜੇ ਦੀ ਜੀਭ ਹੈ, ਵੱਧ ਘੱਟ ਬੋਲ ਹੋ ਜਾਂਦਾ। ਮਹਾਰਾਜ ਨੇ ਤਾਂ ਬਖਸ਼ ਲੈਣਾ, ਮਹਾਰਾਜ ਦੇ ਚਰਨਾਂ 'ਚ ਬੇਨਤੀ ਕਰਾਂਗੇ, ਦਿਆਲੂ ਕਿਰਪਾਲੂ ਸੱਚੇ ਪਾਤਸ਼ਾਹ ਉਸੇ ਵਕਤ ਬਖਸ਼ ਦਿੰਦੇ। ਕੋਈ ਕਹਿ ਦੇਵੇ ਮੈਂ ਭੁੱਲਿਆ, ਮਹਾਰਾਜ ਕਹਿੰਦੇ ਮੈਂ ਬਖਸ਼ਿਆ। ਕਰਾਂਗੇ ਬੇਨਤੀ ਸੱਚੇ ਪਾਤਸ਼ਾਹ, ਅਸੀਂ ਤਾਂ ਭੁੱਲਣਹਾਰ ਜੀਉੜੇ ਹਾਂ, ਸੰਗਤ ਨੇ ਵੀ ਮਾਫ ਕਰ ਦੇਣਾ। ਤੁਹਾਡਾ ਸਮਾਂ ਵੀ ਜ਼ਿਆਦਾ ਲੈ ਗਿਆ, ਮੈਂ ਇਹਨਾਂ ਤੋਂ ਵੀ ਮਾਫੀ ਮੰਗਦਾ, ਪ੍ਰਬੰਧਕਾਂ ਤੋਂ 10-15 ਮਿੰਟ ਵੱਧ ਲੱਗ ਗਏ, ਖਿਮਾ ਕਰਿਓ। ਆਨੰਦ ਸਾਹਿਬ ਵਿੱਚ ਬੋਲੋ। ਰਾਮਕਲੀ ਮਹੱਲਾ ਤੀਜਾ। ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।
ਆਇਆ।
ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ। ਕਹੈ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਹਰ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਨਾ। ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨ ਹੋ ਵਿਸਾਰੇ।
ਲਾਵੇ
ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੇ।
ਪਾਰ
ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੇ।
ਦੂਰੇ
ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੇ, ਸਾਚਾ ਨਾਮ ਮੇਰਾ ਆਧਾਰੋ। ਘਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ।
ਆਇਆ।
ਕਹੈ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ।
ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ, ਧੁਰ ਕਰਮ ਪਾਇਆ। ਕਹੈ ਨਾਨਕ ਤਹ ਸੁਖ ਹੋਆ, ਤਿਤ ਘਰ ਅਨਹਦ ਵਾਜੇ। ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਸੂਰੇ। ਸੰਤ ਸਾਜਨ ਭਏ ਸਰਸੇ ਪੂਰੇ, ਗੁਰ ਤੇ ਜਾਣੀ ਸੁਣ ਤੇ ਪੁੰਨੀ। ਬਿਨਵੰਤ ਨਾਨਕ ਗੁਰ ਚਰਨਾਂ ਲਾਗੇ, ਵਾਜੇ ਅਨਹਦ ਤੂਰੇ। ਸ਼ਲੋਕ।
ਪਿਤਾ ਮਾਤਾ ਤਨ ਤਰੁਵੰਤ।
ਦਿਵਸ ਰਾਤ ਤੋਹਿ ਦਾਈ ਦਾਇਆ, ਖੇਲੈ ਸਗਲ ਜਗਤ।
ਦੂਰ।
ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ।
ਜੈ ਜਾਗੇ ਨਾਨਕ
ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ, ਜਿਨੀ ਨਾਮ।
ਮਦਿਆ
ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਤੁਮ ਪਾਹਿ ਅਰਦਾਸ, ਤੇਰੀ ਰਾਸ।
ਮਾਤ ਪਿਤਾ ਹਮ ਬਾਲਕ ਤੇਰੇ, ਕਿਰਪਾ ਹੈ ਸੁਖ ਘਣੇਰੇ, ਕੋਈ ਨ ਜਾਣੈ।
ਤੁਮਰਾ।